Blast ਹੋ ਚੱਲੀ ਬੈਟਰੀ, ਦਿਖਾਇਓ। Blast, ਹਾਏ ਰੱਬਾ, ਅੰਦਰ ਚਾਰਜਰ ਹੈੱਡਫੋਨ ਲੱਗੇ ਤੇ ਬਲਾਸਟ ਇੱਕਦਮ।
ਨਾਲ ਸਾਡੀ ਸਾਡੀ ਮੰਮੀ ਵੀ ਅੰਦਰ ਪਈ ਤੇ ਬਲਾਸਟ।
ਮਸਾਂ ਬਚੇ। ਹਾਂ, ਮੰਮੀ ਵੀ ਵਿਚਾਰੇ, ਮੇਰੇ ਪੁੱਤ ਨੂੰ ਘਾਟਾ ਪੈਣਾ ਸੀ, ਹੋਰ ਤੇ ਕਿਸੇ ਨੂੰ ਨਹੀਂ ਪੈਣਾ। ਦਾਦੀ ਨੂੰ ਕਾਹਦਾ ਪੈਣਾ? ਅੱਜ ਜਦੋਂ ਸਵੇਰੇ ਉੱਠੀ ਨਾ, ਇੱਕ ਵਾਰੀ ਚਾਹ ਪੀ ਲਈ ਆਪਾਂ, ਪਹਿਲਾਂ ਮੇਰੀ ਗੱਲ ਸੁਣਿਓ। ਤੇ ਫਿਰ ਮੈਂ ਹੁਣ ਉੱਠੀ ਹਾਂ ਸਾਢੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਟਾਈਮ ਦੱਸਦਾ? ਹਾਂ, 6:30, 6:45। ਤੇ ਦਿਨ ਦੀ ਸ਼ੁਰੂਆਤ ਵਿਹੜੇ 'ਚ ਆਈ, ਕਿਉਂਕਿ ਸਾਡੇ ਆ ਜਾਂਦਾ ਸਰਕਾਰੀ ਪਾਣੀ ਸਵੇਰੇ 6 ਵਜੇ ਤੋਂ 7 ਵਜੇ ਦੇ ਵਿੱਚ ਵਿੱਚ। ਤੇ ਮੈਂ ਭਰਦੀ ਹਾਂ ਤੇ ਮੌਸਮ ਦੇਖ ਕੇ ਇੰਨਾ ਵਧੀਆ ਲੱਗਾ ਕਿ ਜਿਸ ਤਰ੍ਹਾਂ ਸਿਆਲ ਨੇ ਦਸਤਕ ਅੱਜ ਹੀ ਦਿੱਤੀ ਹੋਵੇ। ਥੋੜ੍ਹੀ ਥੋੜ੍ਹੀ ਮਿੱਠੀ ਮਿੱਠੀ ਰੁੱਤ ਤੇ ਅੱਗੇ ਸੀ, ਪਰ ਅੱਜ ਦਾ ਦਿਨ ਮੈਨੂੰ ਦੇਖਣ 'ਚ ਬਹੁਤ ਵਧੀਆ ਲੱਗਾ ਤੇ ਮੈਂ ਤੁਹਾਨੂੰ ਵੀ ਦਿਖਾਵਾਂ ਛੋਟੀਆਂ ਮੋਟੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਾਨੂੰ ਆਪ ਵਧੀਆ ਲੱਗਦੀਆਂ ਤੇ ਆਪਾਂ ਕਹਿੰਦੇ ਹੋਰ ਵੀ ਆਪਣੇ ਭੈਣ ਭਰਾ ਇੰਜੋਏ ਕਰਨ। ਤੇ ਆਹ ਦੇਖ ਸਕਦੇ ਜੇ, ਪਾਣੀ ਨਾ ਚਲੇ ਜਾਵੇ। ਮੈਂ ਭਰਨਾ ਹੈ ਪਾਣੀ ਪੀਣ ਲਈ। ਸਾਡੇ ਆਂਦਾ ਸਰਕਾਰੀ ਪਾਣੀ ਤੇ ਫਿਲਟਰ ਸਾਡਾ ਹੋਇਆ ਏ ਖਰਾਬ। ਵਾਹਵਾ ਚਿਰ ਹੋ ਗਏ, 2-3 ਸਾਲ, ਤੇ ਅਸੀਂ ਬਾਅਦ 'ਚ ਲਵਾਇਆ ਨਹੀਂ, ਕਿਉਂਕਿ ਸਾਡੇ ਪਾਣੀ ਬਹੁਤ ਵਧੀਆ, ਬਹੁਤ ਟੇਸਟ ਆਂਦਾ ਹੈ। ਤੇ ਉਹ ਅਸੀਂ ਭਰ ਲਈਦਾ ਪੀਣ ਨੂੰ, ਵਰਤਣ ਨੂੰ, ਰੋਟੀ ਪਾਣੀ 'ਚ ਸਾਰਾ। ਤੁਹਾਨੂੰ ਦਿਖਾਉਂਦੇ ਹਾਂ ਤੇ ਦੇਖ ਲਓ ਸਵੇਰ ਦੀ ਸ਼ੁਰੂਆਤ। ਪਾਣੀ ਭਰਦੇ ਹਾਂ। ਇੱਕ ਨਾ ਮੇਰੀ ਆਦਤ ਹੈ ਥੋੜ੍ਹੀ ਜਿਹੀ, ਕੈਮਰੇ ਬੜੇ ਹਿਲਾਉਂਦੀ ਹਾਂ, ਬੜੀ ਵਧੀਆ ਆਪਣੇ ਆਪ ਨੂੰ ਸਮਝਿਆ। ਵਾਟਰ ਕੂਲਰ ਹੈ ਵਿਚਾਰਾ, ਇਹ ਵੀ ਟੁੱਟ ਗਿਆ। ਤੇ ਭਰਦੇ ਹਾਂ ਇੱਧਰ ਪਾਣੀ, ਨਾਲੇ ਕਰਾਂਗੇ ਮੱਝਾਂ ਵੱਲ ਸਾਫ਼ ਸਫਾਈ, ਸਾਰੇ ਵਿਹੜੇ ਸਾਫ਼। ਰੋਜ਼ ਹੀ ਬੇਨਾਗਾ ਕਰਦੇ, ਮੱਝਾਂ ਵਿਚਾਰੀਆਂ ਵੀ ਨਾ ਬੈਠੀਆਂ ਨੇ, ਨਾਲੇ ਪੱਠੇ ਪਾਉਂਦੇ ਆ। ਤੇ ਗੋਹੇ ਵਾਲਾ ਵਿਹੜਾ ਸਾਫ਼ ਕਰਾਂਗੇ ਤੇ ਮੱਝਾਂ ਕਰ ਦਾਂਗੇ ਦਿਨੇ ਬਾਹਰ, ਰਾਤ ਕਰ ਦਈਦੀ ਆ। ਜੇ ਪਾਣੀ ਸਾਡਾ ਸਰਕਾਰੀ ਉੱਥੇ ਲਾਈ ਸੀ, ਉੱਥੋਂ ਅੱਗੇ ਅਸੀਂ ਆਪ ਲਾ ਲਈ। ਉੱਧਰ ਬਾਥਰੂਮਾਂ ਵੱਲ ਵੀ ਆਉਂਦਾ ਹੈ, ਇੱਥੇ ਨਾਲੇ ਮੱਝਾਂ ਪੀਂਦੀਆਂ ਨੇ ਫਿਲਟਰ ਪਾਣੀ, ਇਹਨੂੰ ਭਰਦੇ ਆ। ਹਾਂ, ਕਿੰਨੀ ਸੋਹਣੀ ਧੁੰਦ ਧੁੰਦ ਜਿਹੀ ਜਿਸ ਤਰ੍ਹਾਂ ਥੋੜ੍ਹੀ ਥੋੜ੍ਹੀ ਪਈ ਹੈ। ਪਾਣੀ ਮੈਂ ਭਰ ਲਿਆ, ਉਹ ਵੀ ਦੋ ਬੋਤਲਾਂ ਭਰ ਲਈਆਂ, ਇੱਕ ਬੋਤਲ ਹੋਰ ਭਰਨੀ। ਮੈਂ ਇਹਨਾਂ ਦਾ ਕੀ ਹੱਲ ਕਰਾਂ? ਦਿਖਾਨੀ ਕਿੰਨਾ ਦਾ ਕਰਨੀ ਹੈ। ਇਹ ਪਿਓ ਪੁੱਤਾਂ ਦਾ, ਇਹ ਵੀ ਹੁਣੇ ਉਠਾਏ। 7 ਵੱਜ ਗਏ, ਕੋਈ ਸ਼ਰਮ ਨਹੀਂ ਹੈ। ਤੇ ਆਹ ਤੇ ਅੱਜ ਸਕੂਲੇ ਵੀ ਨਹੀਂ ਨਾ ਗਿਆ। ਐਡਾ ਮਾਂ ਦਾ ਸਿਆਣਾ ਪੁੱਤ ਆ। ਸਿਆਣਾ ਕਿਉਂ? ਹੁਣ ਇਹ ਪੁੱਛੇ ਕਿਉਂ ਸਿਆਣਾ ਇਹ ਪੁੱਤ? ਇਹ ਕਹਿੰਦਾ ਸਕੂਲੇ ਫੰਕਸ਼ਨ ਦੀ ਕਰਾ ਰਹੇ ਨੇ ਤਿਆਰੀ। ਤੇ ਉਹਨਾਂ ਨੇ 30-40 ਸਕਿੰਟ ਦੇ ਰੋਲ ਦਾ 1000 ਰੁਪਈਆ ਸਾਡੇ ਕੋਲ ਲੈ ਲੈਣਾ ਡਰੈਸ ਦਾ। ਤੇ ਰੋਲ ਸਾਰਾ ਨੂੰ 30-40 ਸਕਿੰਟ ਦਾ ਦਿੱਤਾ ਹੈ। ਕਹਿੰਦਾ ਆਪਾਂ ਲੈਣਾ ਹੀ ਨਹੀਂ ਹੁਣ। 2 ਦਿਨ ਜਾ ਕੇ ਤੇ ਅੱਜ ਉਹ ਕਹਿੰਦਾ ਮੁੱਕਰ ਗਿਆ, 2 ਦਿਨ ਨਾ ਜਾਵਾਂਗਾ ਵੀ ਬਾਹਰ ਕੱਢ ਦੇਣਗੇ। ਉਧਰ ਨਾ ਬਾਹਰ ਨਿਕਲਣ ਨਹੀਂ ਦੇਣਾ। ਹਰਿਮੰਦਰ ਸਾਹਿਬ ਦੇ ਉੱਥੇ ਵੀ ਧੁੰਦ ਪਈ ਹੈ, ਦਰਬਾਰ ਸਾਹਿਬ ਵੀ।
ਤੇ ਅੱਜ ਕੱਲ੍ਹ ਸ਼ਬਦ ਬਹੁਤ ਸੋਹਣੇ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੇ ਲੱਗਦੇ ਨੇ।
ਭਾਵੇਂ ਨਹੀਂ ਪੇਟੀਆਂ ਤੇ ਵੇਖੇਂਗੀ।
ਅੱਛਾ ਦਾਦੀ, ਤੂੰ ਕਿਉਂ ਕਿਹਾ ਕਿ ਦਾਦੀ ਜੇ ਤੂੰ ਮਰ ਗਈ ਤੇ ਤੂੰ ਕਿਹੜੇ ਕਮਰੇ 'ਚ ਹੋਏਗੀ?
ਇਹ ਦਾਦੀ ਨੂੰ ਪ੍ਰਗਟਾਉਣਾ ਨਾ।
ਹੈਂ?
ਇਹ ਦਾਦੀ ਦੇ ਲੀੜੇ ਕੱਢ ਕੇ ਨਾ ਇੱਕ ਤੋਂ ਮਜ਼੍ਹਬੀਆਂ ਨੂੰ ਵੰਡ ਦਿਓ।
ਮਜ਼ਬੀਆਂ ਨਾਲ।
ਵਾਹਿਗੁਰੂ ਆਖੋ, ਵਾਹਿਗੁਰੂ।
ਅੱਛਾ।
ਇਹਨੇ ਫਿਰ ਡੱਕ ਲੈਣਾ।
ਇੰਨੀ ਗੱਲ ਨਹੀਂ ਆਖੀ ਦੀ, ਕੀ ਆਖੀ ਦੀ?
ਗੁੱਸਾ ਕਰਨਗੇ।
ਤੇ ਜੇ ਮਾਂ, ਮਾਂ ਦਾ ਤੈਨੂੰ ਪਤਾ ਕਿੱਥੇ ਹੋਏਗੀ?
ਲਾ ਦਾਂਗੇ।
ਅੱਜ ਮਾਂ ਮਰ ਗਈ ਤੇ ਮਾਂ ਕਿੱਥੇ ਹੋਏਗੀ, ਦੱਸ? ਹੈਂ? ਨਹੀਂ, ਉਹ ਤੇ ਮਾਮੇ ਕੋਲ ਚਲ ਜਾਣਾ ਹੈ। ਘਰੇ।
ਵਾਲੀ।
ਸੋਫੇ ਅੱਗੇ, ਬੈੱਡਾਂ ਅੱਗੇ।
ਹਾਂ, ਜਿਹੜੀ ਗੱਲ ਪਾਈ ਜੇ ਮਰਜ਼ੀ ਗੁੱਸਾ ਕਰ ਲੈਣਗੇ, ਇਹਨੂੰ ਕੱਟੋ।
ਤੂੰ ਦੁਬਾਰਾ ਕਹਿ ਤੀ ਇਹਦੇ
ਤੇ ਕੱਟ ਦਾਂਗੇ। ਆਪਣੇ ਵਾਸੀ ਹੈ। ਮੇਰਾ ਅੰਸ਼ ਅੱਜ ਸਕੂਲੇ ਨਹੀਂ ਗਿਆ, ਐਡਾ ਸਿਆਣਾ ਬੱਚਾ ਨਾ ਇਹ। ਮੇਰਾ ਇੰਨਾ ਸਿਆਣਾ ਬੱਚਾ, ਇਹ ਕਹਿੰਦਾ 3 ਸਕਿੰਟ ਦਾ ਰੋਲ ਤੇ 1000 ਰੁਪਈਆ। ਸੁਣ ਲਓ ਤੁਸੀਂ ਵੀ ਸਾਰੇ ਜਾਣੇ, ਜੇ ਜਿਹੜੇ ਬੱਚੇ ਤੁਹਾਡੇ ਘਰ ਸਿਆਣੇ ਹੈਗੇ ਆ ਤੇ ਸੁਣ ਲਓ, 3 ਸਕਿੰਟ ਦਾ ਸਕੂਲ ਵਾਲਿਆਂ ਰੋਲ ਦਿੱਤਾ ਏ ਤੇ ਮੰਗ ਲਿਆ ਸਾਡੇ ਕੋਲ 1000 ਰੁਪਈਆ। ਤੁਹਾਨੂੰ ਜੁੰਦੀ
10-20 ਸਕਿੰਟਾਂ ਦਾ ਬਸ। ਸਾਡਾ ਵੀ ਹੁਣ ਐਸਾ ਕੀ ਆ?
ਹਾਂ।
ਇਹ ਮੈਂ ਇੰਨਾ ਕੁ ਮੈਂ ਘਰੇ ਕਰਦਾ ਰਹਿਣਾ ਜਦੋਂ ਮੇਰਾ ਮਨ ਕਰਦਾ। ਹਨਾ?
ਕਿੱਧਰ ਆਉਣਾ ਤੁਸੀਂ?
ਜਿਹੜਾ ਮਿਊਜ਼ਿਕ ਵੱਜਾ, ਹਨਾ, ਜਿਹਦੇ ਕੋਲ 27 ਅਪ੍ਰੈਲ ਕੀ ਜਾ, ਤੇ ਕੀ 27 ਅਪ੍ਰੈਲ ਕੇ ਸੁਬਹ ਕੇ ਟਾਈਮ ਪਰ।
ਆ ਰੋਲ ਮਿਲਿਆ ਜੀ 1000 ਰੁਪਏ ਲੈ ਕੇ ਉਹਦਾ, ਆਹ ਵਾਲਾ, ਆਹ ਵਾਲਾ।
27 ਅਪ੍ਰੈਲ ਜਿਹੜਾ ਹਫ਼ਤਾ ਗੁੰਡੀਆਂ।
ਉਹ ਜਿਹੜਾ ਮਿਸ਼ਨ ਸਿੰਦੂਰ ਹੋਇਆ ਸੀ, ਪਹਿਲਗਾਮ ਵਾਲਾ।
ਪਹਿਲਗਾਮ।
ਇੰਨਾ ਕੁ ਸੀਨ ਕਰਨ ਚੱਲ ਜਾਣਾ।
ਬਸ ਇੰਨਾ ਕੁ ਸੀਨ।
ਤੇ 1000 ਰੁਪਈਆ।
1000 ਰੁਪਈਆ ਬਸ।
ਨਾਲੇ ਮਾੜਾ ਸੀਨ ਕਰਨਾ, ਨਾਲੇ 1000 ਰੁਪਈਆ ਦਓ।
ਨਹੀਂ।
ਨਹੀਂ, ਆਤੰਕਵਾਦੀ ਬਣਾਉਣਾ ਤੁਹਾਨੂੰ।
ਨਹੀਂ, ਇਹ ਕਹਿੰਦੇ ਆਪਾਂ ਆਤੰਕਵਾਦੀ ਨਹੀਂ ਬਣਨਾ। ਇਹਨਾਂ ਨੇ ਕੀ ਨਾਂ ਰੱਖਿਆ? ਇਹਨਾਂ ਨੇ ਖਾੜਕੂਵਾਦੀ ਬਣਨਾ।
ਆਹੋ, ਬਸ ਐ ਕਰਨਾ ਵਾ, ਇੱਥੋਂ ਆਉਣਾ ਵਾ।
ਹਾਂ।
ਇੱਥੋਂ ਆਉਣਾ ਵਾ।
ਤੇ ਡਰੈਸ ਕਿਹੋ ਜਿਹੀ ਪਾਉਣੀ ਇਹਨਾਂ ਨੂੰ 1000 ਰੁਪਈਆ ਲੈ ਕੇ?
ਟੂ ਟੂ।
ਇਹਨੂੰ ਦਾੜ੍ਹੀ ਥੱਲੇ ਲਾਉਣੀ ਤੇ ਮੁੱਛਾਂ ਨਹੀਂ ਲਾਉਣੀਆਂ।
ਮੁੱਛਾਂ ਦਾ ਕੰਮ ਨਹੀਂ ਕਰਨਾ।
ਇਸ ਤਰ੍ਹਾਂ ਲੈ।
ਨਹੀਂ, ਨਹੀਂ, ਦਾੜ੍ਹੀ ਦੂੜ੍ਹੀ ਵਾਲਾ ਨਹੀਂ ਕਰਨਾ।
ਸੱਚੀ?
ਇੱਥੇ ਆ ਵੀ ਲਾਉਣਗੇ ਸਾਡੇ ਕਾਲੇ।
ਤੇ ਨਹੀਂ ਅੰਸ਼, ਹੋਰ ਇਹੋ ਸੀਨ ਸੀ, ਹੋਰ ਨਹੀਂ ਕੋਈ ਦਿੱਤਾ?
ਹੋਰ ਕੀ, ਪੂਰਾ ਪਾਕਿਸਤਾਨੀ ਵਿੱਚੇ ਜੋੜ ਦੂੰ ਸਾਡੇ।
ਤੇ ਹੋਰ ਅੰਸ਼ ਕੋਈ ਡਾਂਸ ਵਗੈਰਾ ਕੋਈ ਕਰਨ ਨੂੰ?
ਤੇ ਪਰ ਮੈਂ ਕਿਹਾ ਇਹ ਗੱਲ ਹੈਗੀ, ਕਾਲਾ ਪੰਨਾ ਬਣ ਗਿਆ ਵਾ ਸਕੂਲੇ।
ਕਾਲਾ ਪੰਨਾ, ਕਾਲੀ ਡਰੈਸ ਘਰੋਂ ਪਾ ਜੇ ਬੰਦਾ।
ਨਹੀਂ, ਕੰਨੋਂ 7-8 ਦਿਨ ਪਹਿਲਾਂ ਦੇ ਦੇਣੀ ਹੈ ਡਰੈਸ।
3-4 ਸਕਿੰਟਾਂ ਦਾ ਰੋਲ, ਡਰੈਸਾਂ ਦੇਣੀਆਂ 1000 1000 ਰੁਪਏ। ਤੇ ਮਾਪਿਆਂ ਨੂੰ ਖਾਣ ਨੂੰ ਦੇਣੀ ਇੱਕ ਐਡੀ ਕੁ ਮੱਠੀ, ਐਡੀ ਕੁ।
ਹਾਂ, ਤੇ ਕੌਫੀ ਬਸ।
ਇੰਨੀ ਕੁ ਕੌਫੀ। ਹੈਂ, ਉਤਰਾ ਆਪਾਂ ਚੱਲ ਜਾਂਗੇ।
ਓਦਾਂ ਹੀ ਜਾ ਵੜੀ ਵਿੱਚ।
ਅੱਛਾ ਜੀ।
ਹਾਂ।
ਮੈਂ ਕੀ ਕਰਨਾ ਵਾ, ਮੈਂ ਮੰਮੀ ਨੇ ਚੱਲ ਜਾਣਾ ਵਾ, ਸਕੂਟਰੀ ਚੱਲ ਜਾਣਾ ਸੀ।
ਨਹੀਂ, ਸਕੂਟਰੀ ਤੇ ਨਹੀਂ, ਬੱਸੇ ਚੱਲ ਜਾਂਗੇ ਆਪਾਂ।
ਉਹ ਚੱਲ ਜਾਣਾ ਸਕੂਟਰੀ ਤੇ ਉਹ ਸਕੂਟਰੀ ਤੇ ਜਾਵਾਂਗੇ।
ਹਾਈ ਲੈਵਲ ਦਾ ਹੋਣਾ ਪ੍ਰੋਗਰਾਮ ਤੇ ਕਹਿੰਦੇ ਬੜਾ ਵਧੀਆ ਕਰਨਾ ਹੈ, ਪਰ ਆਪਾਂ 1000 ਰੁਪਇਆ ਬਚਾ ਲਿਆ। ਚੰਗਾ ਕੀਤਾ, ਦੱਸਿਓ ਜ਼ਰੂਰ। ਮੇਰਾ ਮੁੰਡਾ ਕਹਿੰਦਾ ਮੈਂ 3 ਦਿਨ ਸਕੂਲ ਨਹੀਂ ਜਾਣਾ, ਚੌਥੇ ਦਿਨ ਮੈਨੂੰ ਆਪੇ ਕੱਢ ਦੇਣਾ।
ਹਾਂ।
ਹੁਣ ਵੇਖੋ ਕੀ ਕਰਦੇ ਸਕੂਲ।
ਕਿੰਨੀ ਤਰੀਕ ਨੂੰ ਆ ਰੋਲ?
15 ਨਵੰਬਰ ਨੂੰ।
ਅੱਛਾ ਅੱਛਾ।
ਕਹਾਂਗੇ ਮਾੜੀ ਜੀ ਨਾਲ ਕੇ ਚੱਲ ਗਏ।
ਆਹੋ, ਮੇਰੇ ਮਾਮੇ ਦਾ ਵਿਆਹ ਹੈ। ਉਹਨੇ ਕਿਹਾ ਤੀਜੇ ਕੁ ਦਿਨ ਤੇਰੇ ਮਾਮੇ ਦਾ ਵਿਆਹ ਹੁੰਦਾ ਕਿ ਪੇਪਰ।
ਪ੍ਰਿੰਸੀਪਲ ਹੀ ਬੜਾ ਹੈਗਾ ਈ। ਜਦੋਂ ਕਿਤੇ ਆਪਣੇ ਘਰੇ ਕੋਈ ਫੰਕਸ਼ਨ ਹੋਵੇ, ਆਪਾਂ ਨੂੰ ਇੰਨਾ ਚੇਤਾ ਨਹੀਂ ਜਾਂਦਾ ਕਿ ਆਪਾਂ ਉਹਦਾ ਡਰੈਸ ਕੀ ਪਾਈ ਸੀ, ਕਿਉਂਕਿ ਸਾਰੇ ਭੰਬਲ ਭੂਸੇ ਵਿੱਚ ਵੜੇ ਹੁੰਦੇ।
ਹੈ ਕਿਤੇ ਕਿਉਂ ਨੀ ਚੇਤਾ ਰਹਿੰਦਾ ਘਰੇ ਪ੍ਰੋਗਰਾਮ ਹੋਵੇ ਤੇ।
ਨਹੀਂ ਆ ਹੋਣਾ ਸਾਰੇ ਭੰਬਲ ਭੂਸੇ 'ਚ ਵੜੇ ਰਹਿੰਦੇ।
ਹਾਂ, ਕਿਤੇ ਪਾਟੇ ਪਾਏ ਹੁੰਦੇ ਆ।
ਫਿਰ ਅੰਸ਼ ਕਹਿੰਦਾ ਸਾਰੇ 30-40 ਸੈਕਿੰਡ ਦਾ ਸਾਡਾ ਸਿਰਫ ਰੋਲ ਹੈ।
ਹੂੰ।
ਅੰਗਰੇਜ਼ੀ ਚ ਬੋਲਿਆ ਜਾਂਦਾ ਸਾਰਾ ਕੁਝ।
ਤੇ ਕੀ ਤਰ੍ਹਾਂ ਬੋਲਿਆ, ਬੋਲ ਕੇ ਸੁਣਾ।
ਹੁਣ ਇਹਨੂੰ ਦੱਸਾਂ।
ਨਹੀਂ, ਦੱਸ ਤੇ ਫਿਰ ਗਿਆ।
ਅੱਧੀ ਅੰਗਰੇਜ਼ੀ ਮਾਰੀ, ਅੱਧੀ ਅੰਗਰੇਜ਼ੀ।
ਚੱਲ ਜੇ ਨਹੀਂ ਬੋਲ ਕੇ ਦੱਸ ਤੇ ਫਿਰ ਗਿਆ।
ਨਹੀਂ, ਹੁਣ ਮੇਰੇ ਤੋਂ ਬੋਲਿਆ ਨਹੀਂ ਜਾਣਾ ਸ਼ਰਮ ਦੇ ਮਾਰੇ।
ਹਾਂ।
ਭੰਬਲ ਸਾਰੇ ਭੰਬਲ ਭੂਸੇ ਵੜੇ ਰਹਿੰਦੇ, ਪਰ ਭੰਬਲ ਭੂਸੇ ਹੀ ਵੜੀ ਰਹਿੰਦੇ ਆ। ਸਾਰੇ ਬੱਚੇ ਸਲਾਪੇ ਨੇ ਸਾਹਮਣੇ। ਮੈਨੂੰ ਤੇ ਇਹ ਪੈ ਰਿਹਾ I card ਨਹੀਂ ਪਾਇਆ ਨਾ, ਮੈਨੂੰ ਘੇਰ ਲੈ ਚੱਲ ਭੈਣ ਚੋ ਤੂੰ ਇੱਧਰ ਆ, ਤੂੰ I card ਨਹੀਂ ਪਾਇਆ।
ਇਹ ਸਾਡੇ ਸਕੂਲ ਵਾਲੇ ਠਾਈ ਭੁਜੀਏ ਦੀ ਐ ਐਵੇਂ। ਦੁਪਹਿਰ ਦੇ ਟਾਈਮ ਸਾਡਾ ਚਾਹ ਨਾਲ ਭੁਜੀਆ, ਚਾਹ ਸਾਡੀ ਬਣ ਗਈ ਤੇ ਅੰਚਰੇ ਬਾਅਦ ਚ ਕਰਨੇ ਕੰਮ ਬੜਿਆ।
ਗੇਮ ਖੇਡਣੀ।
ਚਾਹ ਪੀ ਲਓ। ਦੇਖਣ ਡਈ ਸੀ ਇੱਥੇ ਬੈਠੀ, ਇੱਥੇ ਨਾਲੇ ਲਾਏ ਚਾਰਜਰ, ਨਾਲ ਹੀ ਇੱਥੇ ਸਾਡਾ Blast ਹੋ ਗਿਆ ਚਾਰਜਰ ਸਾਡਾ। ਆ ਦੇਖਿਓ ਬੈੱਡ ਸ਼ੀਟ ਤੇ ਆ ਦਿਖਾਨੀ ਆ, ਇੱਥੇ ਡਿੱਗਾ, ਚਾਦਰ ਨੂੰ ਵੀ ਅੱਗ ਲੱਗ ਜਾਣੀ ਨਾਲ ਸਾਰੇ। ਤੇ ਮੈਂ ਤੇ ਆ ਧੂੰਆਂ ਧੂੰਆਂ ਦੇਖ ਸਕਦੇ ਜੇ ਹਜੇ ਵੀ। ਉਹ ਸਾਰੇ ਸਮੈਲ ਫੈਲ ਗਈ। ਦਿਖਾਨੀ ਕਿੱਥੇ ਸੁੱਟ ਕੇ ਆਏ ਆ। ਬੜਾ ਧਿਆਨ ਰੱਖਿਆ ਕਰੋ। ਮੈਨੂੰ ਤੇ ਦਿਲ ਇੰਨਾ ਘਬਰਾਉਣ ਡਿਆ ਨਾ ਕਿ ਮੈਨੂੰ ਲੱਗਦਾ ਬਸ ਹੁਣ ਵੀ ਚੱਲੇ। ਤੇ ਮਸਾਂ ਹੀ ਮੈਂ ਖਿੱਚ ਧੂ ਕੇ ਇਹਨਾਂ ਨੂੰ ਆਵਾਜ਼ ਮਾਰੀ, ਸੁਣਿਆ ਨਹੀਂ, ਮੈਂ ਇਕੱਲੀ ਅੰਦਰ ਹੀ। ਬਾਹਰ ਦਿਖਾਨੇ ਆ। ਆ ਵੇ ਗੁਰਪ੍ਰੀਤ, ਧੂੰਆਂ ਕਿੰਨਾ ਕਰ ਛੱਡਿਆ ਹੈ। ਆ ਵੇਖਿਆ, ਮੈਂ ਤੇ ਡਰ ਗਈ, ਮੇਰੀ ਆਵਾਜ਼ Blast
ਉਹ ਵੀ ਕਹਿੰਦੇ ਲਾਲਚ ਨਹੀਂ ਕਰਨਾ ਚਾਹੀਦਾ। ਬੈਟਰੀ ਜੋੜੇ ਹੀ ਪਿਛਲੇ ਆਣ ਜਿਹੜੇ।
ਨਹੀਂ, ਉਹ ਨਹੀਂ ਰਿਸਕੀ।
ਹਾਂ।
ਉਹ ਪਤਾ ਕੀ ਗੱਲ ਸੀ, ਉਸ ਤਰ੍ਹਾਂ ਬੈਟਰੀ ਜਦ ਆਪਾਂ ਚਾਰਜ ਕਰਦੇ ਆ ਨਾ ਇੱਧਰ ਦੀ, ਫਿਰ ਨਹੀਂ ਕੁਛ ਵੀ ਹੋਣਾ, ਕਿਉਂਕਿ ਉਹ ਨਹੀਂ 2-2.5 ਘੰਟਿਆਂ 'ਚ ਸਹੀ ਜੇ ਚਾਰਜ।
ਹਾਂ, ਅੱਛਾ।
ਇਹਨੇ ਕੱਟ ਕਰ ਜਾਣਾ ਸੀ। ਇਹ ਮੈਂ ਲਾਈ ਡਾਇਰੈਕਟ ਚਾਰਜ ਤੇ ਇਹ 5 ਮਿੰਟਾਂ 'ਚ ਫੁੱਲ ਚਾਰਜ ਹੋ ਜਾਂਦੀ ਆ ਤੇ 5 ਮਿੰਟਾਂ ਬਾਅਦ ਲਾਉਣੀ ਸੀ। ਇਹ ਗੱਲਾਂ ਗੱਲਾਂ 'ਚ ਮੱਝ ਚੋਣ ਆ ਗਏ।
ਤੇ ਬਾਅਦ 'ਚ ਭਾਵੇਂ ਟੱਬਰ ਫੜਕਾ ਦਿੰਦਾ ਤੇਰੇ 5 ਮਿੰਟਾਂ। ਅੰਜ ਵਿਖਾਈ ਉਹ ਬੈਟਰੀ ਜਿਹੜੀ Blast ਹੋਈ ਹੈ।
ਆਵੇ ਆਵੇ ਹੈੱਡਫੋਨ ਦਾ ਇੱਕ ਜੋੜਾ।
ਹੈੱਡਫੋਨ ਤੇ ਉਹ ਚਾਦਰ ਵੀ ਸੜ ਗਈ ਹੈ ਬੈੱਡ ਦੀ।
ਹਾਂ।
ਮੇਰਾ ਤਾਂ ਦਿਲ ਹੈ ਤੇ ਮੈਂ ਲਾਗੇ ਬੈਠੀ ਸੀ।
ਆ ਸੈੱਲ ਸੜ ਗਿਆ।
ਆ ਦੇਖ।
ਹੱਥ।
Blast ਹੋ ਸਿੱਧਾ ਹੀ
Blast ਹੋ ਚੱਲੀ ਬੈਟਰੀ, ਦਿਖਾਇਓ।
Blast ਹੋ ਗਈ।
Blast, ਹਾਏ ਰੱਬਾ, ਅੰਦਰ ਚਾਰਜਰ ਹੈੱਡਫੋਨ ਲੱਗੇ ਤੇ Blast ਇੱਕਦਮ।
ਆ ਵੱਡੀ
ਨਾਲ ਸਾਡੀ ਮੰਮੀ ਵੀ,
ਮਸਾਂ ਬਚੇ।
ਬੈਟਰੀ ਲਾਈ ਹੈੱਡਫੋਨਾਂ ਦੀ,
ਸਾਡੀ ਮੰਮੀ ਵੀ ਅੰਦਰ ਪਈ ਤੇ Blast.
ਹਾਂ, ਮੰਮੀ ਵੀ ਵਿਚਾਰੇ, ਮੇਰੇ ਪੁੱਤ ਨੂੰ ਘਾਟਾ ਪੈਣਾ ਸੀ, ਹੋਰ ਤੇ ਕਿਸੇ ਨੂੰ ਨਹੀਂ ਪੈਣਾ।
80 ਵਾਲੀ ਬੈਟਰੀ ਲਾਈ।
ਦਾਦੀ ਨੂੰ ਬੜਾ
ਦਾਦੀ ਨੂੰ ਕਾਹਦਾ ਪੈਣਾ? ਇਹ ਮੈਨੂੰ ਨਹੀਂ ਪਤਾ ਲੱਗਾ, ਡਰਨਾ ਸੀ। ਮੇਰਾ ਤਾਂ ਦਿਲ ਦੇਖ ਧੜਕਣ ਡਿਆ ਕਿੰਨਾ।
ਤੇ ਪਾਪਾ, ਦਾਦੀ ਨੂੰ ਮੈਂ ਡਰਾਤਾ ਵਾ, ਕਹਿੰਦੇ ਕੰਨਾਂ ਟੂਟੀਆਂ ਲਾ ਕੇ ਬੈਠੀ, ਮੈਂ ਕਿਹਾ ਚਾਰਜ ਲੱਗਾ ਸੀ। ਕਹਿੰਦਾ 2 ਮਿੰਟ ਮੇਰੀ ਮਾਂ ਦੀ ਕਿਰਪਾ ਵਾ, ਤੂੰ ਵੀ ਨਾਲ ਹੀ ਉੜ ਜਾਣੀ।
ਚਾਰਜ ਲੱਗਾ ਏ।
2 ਮਿੰਟ ਹੋਰ ਚੱਲਦਾ ਤੂੰ ਲੰਮੀ ਪਈ ਰਹਿ ਦੇਣਾ ਸੀ ਉਹਨੇ। ਮੈਂ ਏਡਾ ਬਾਬੀ ਹੋ ਗਿਆ ਸੀ।
ਆਹੋ। ਮੈਂ ਕਿਹਾ ਮੇਰੀ ਕਿਸਮਤ ਹੌਲੀ ਆ। ਆ ਜਾ, ਆ ਜਾ ਅੰਸ਼ ਅੰਦਰ।
ਦਾਦੀ, ਦਾਦੀ, ਸ਼ੁਕਰ ਕਰ ਤੁਸੀਂ ਦੋਨੋਂ ਮਸਾਂ ਹੀ ਬਚੀਆਂ ਜੇ।
ਦਾਦੀ ਕਿੱਥੇ ਜਾਣਾ ਈ ਦਾਦੀ?
ਅੰਦਰ ਹੀ ਭੁੱਖਾ ਨੇ, ਅੰਦਰ ਹੀ ਅਸਥੀਆਂ ਉਸਤੀਆਂ ਇਕੱਠੀਆਂ ਹੋ ਗਈਆਂ।
ਦਾਦੀ ਤੇਰੀ ਨੂੰ ਐਕਸਪੀਰੀਅੰਸ ਬੜਾ, ਭੱਜ ਜਾਂਦੀ ਹੁੰਦੀ ਪਹਿਲੀਆਂ ਜੀ। ਉਹ ਨੀ ਵੇਂਹਦੀ ਹੁੰਦੀ ਮੁੜ ਕੇ ਕੋਈ ਮਰਿਆ ਕੋਈ ਬਚਿਆ ਵਾ, ਆਪਦੀ ਜਾਨ ਬਚਾਉਣ ਵੱਲ ਧਿਆਨ ਦੇ। ਆ ਧੂੰਆਂ ਹੀ ਧੂੰਆਂ ਹੋ ਗਿਆ। ਮਜ਼ਾਕ ਕਰਨ ਡਈ ਗੱਲ ਤੇ ਵੈਸੇ। ਤੇ ਠੀਕ ਮੇਰਾ ਭਜਾ ਰਿਹਾ ਧੂੰਆਂ। ਟਾਈਮ ਹੋ ਗਿਆ 6:29। ਰੋਟੀ ਬਣਾਉਣ ਲੱਗੀ ਮੈਂ।
ਬਾਹਰ ਨਿਕਲ, ਬਾਹਰ ਨਿਕਲ, ਇੱਕ ਚੀਜ਼ ਵਿਖਾਵਾਂ। ਦਾਦੀ ਕਿੱਦਾਂ ਫਿਰ? ਆ ਦਾਦੀ।
ਰੱਖ ਤੌਲੀਆ ਉੱਥੇ। ਚੱਲ ਅੰਸ਼।
ਆਏ ਬਲੈਣ ਗੰਦੀ ਪਾਈ ਉੱਤੇ ਆਪਦੀ।
ਆ ਵੇ ਰਹਿਣ ਦੇ।
ਮੇਰੇ ਤੋਂ ਨਹੀਂ ਤੇਰੇ ਇੰਦਾ ਬਲੈਣ ਉੱਤੇ ਗੰਦੀ।
ਕਿਉਂ ਗੰਦੀ ਆ? ਮੈਂ ਤਾਂ ਵਧੀਆ ਦਿੱਤੀ ਬਲੈਣ।
ਤੇ ਮੈਂ ਆਪਦੀ ਪਾਣਾ, ਮੇਰੇ ਬਲੈਣ ਹੀ ਆ।
ਰਹਿਣ ਦੇ।
ਰਾਹ ਆਂਦਾ ਰਿਹਾ ਬਾਬੇ ਜੀ ਨੂੰ ਦਾਸ ਹੁੰਦੀ, ਸ਼ਰਮ ਨਹੀਂ ਆਉਂਦੀ ਕਿਤੇ ਲੋਕਾਂ ਕੁੱਤਿਆਂ ਨੂੰ।
ਅੱਛਾ, ਰਹਿਣ ਦੇ ਅੰਸ਼।
ਨਹੀਂ ਵੇਖਦੇ ਕਿੰਨਾ ਕੁ ਡਿਫਰੈਂਸ, ਕਿੰਨਾ ਕੁ ਡਿਫਰੈਂਸ।
ਨਹੀਂ ਅੰਸ਼, ਰਹਿਣ ਦੇ ਹੁਣ।
ਦਾਦੀ, ਮੈਂ ਸ਼ਰਟ ਪਾਣਾ।
ਚਲੋ ਠੀਕ ਹੈ, ਇਹਨਾਂ ਲੱਗੇ ਰਹਿਣਾ, ਸਾਡੇ ਘਰੇ ਕੰਮ ਚੱਲਦਾ ਹੀ ਰਹਿੰਦਾ। ਤੇ ਹੁਣ ਮੈਂ ਰੋਟੀ ਪਕਾ ਲਾਂ।